ਏਅਰਬੇਸ ਤੇ ਹੋਏ ਅਟੈਕ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਇੱਕ ਵਾਰ ਮੁੜ ਸੁਰਖੀਆਂ ਦੇ ਵਿੱਚ ਦਿਖ ਰਿਹਾ ਹੈ। ਇਸ ਵਾਰ ਵਜ੍ਹਾ ਹੈ ਜ਼ਿਲ੍ਹੇ ਦੇ ਪਿੰਡ ਕੋਟ ਪੱਟੀਆਂ ਵਿਖੇ ਦੇਖੇ ਗਏ ਦੋ ਸ਼ੱਕੀ ਲੋਕ। ਬੀਤੇ ਤਿੰਨ ਦਿਨਾਂ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਸੋ ਪੰਜਾਬ ਪੁਲਿਸ ਦੇ ਨਾਲ ਨਾਲ ਹੋਰ ਸੁਰੱਖਿਆ ਏਜੰਸੀਆਂ ਇਸ ਆਪਰੇਸ਼ਨ ਨੂੰ ਸਿਰੇ ਚੜਾਉਣ ਦੇ ਵਿੱਚ ਪੰਜਾਬ ਪੁਲਿਸ ਦੀ ਮਦਦ ਕਰ ਰਹੀਆਂ ਨੇ। ਜੇਕਰ ਗੱਲ ਕੀ ਬੀਤੀ ਰਾਤ ਦੀ ਕਰੀਏ ਤਾਂ ਬੀਤੀ ਰਾਤ ਵੀ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਬਾਰਡਰ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਕੁਝ ਸ਼ੱਕੀ ਲੋਕ ਵੇਖੇ ਗਏ ਸੀ, ਜਿਸ ਦੇ ਚਲਦੇ ਪੰਜਾਬ ਪੁਲਿਸ ਇੱਕ ਵਾਰ ਮੁੜ ਪੱਬਾ ਭਾਰ ਦਿਸ ਰਹੀ ਹੈ। ਜਿਸ ਦੇ ਚਲਦੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਵੱਖੋ-ਵੱਖ ਸੁਰੱਖਿਆ ਏਜੰਸੀਆਂ ਦੇ ਨਾਲ ਜ਼ਿਲ੍ਹੇ ਭਰ ਦੇ ਵਿੱਚ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀਆਂ ਸਰਹੱਦਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਪੂਰੇ ਜ਼ਿਲ੍ਹੇ ਦੇ ਵਿੱਚ ਕੁੱਲ ਸੋਲਾਂ ਟੀਮਾਂ ਬਣਾਈਆਂ ਗਈਆਂ, ਜੋ ਕਿ ਜੰਮੂ ਕਸ਼ਮੀਰ ਸਰਹੱਦ ਅਤੇ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦਾਂ ਦੇ ਉੱਤੇ ਸਰਚ ਕਰ ਰਹੀਆਂ ਹਨ।
ਨਮਸਕਾਰ ਦੋਸਤੋ, ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲੇ ਦੋ ਸੰਦਿਗਧ ਵਿਅਕਤੀ ਦੇਖੇ ਗਏ ਸੀ ਬਾਰਡਰ ਏਰੀਆ ਵਿੱਚ। ਉੱਥੇ ਹੀ ਗੱਲ ਕੀਤੀ ਜਾਏ, ਰਾਤ ਨੂੰ ਵੀ ਦੱਸਿਆ ਜਾ ਰਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਕਿ ਦੋ ਸੰਦਿਗਧ ਵਿਅਕਤੀ ਦੇਖੇ ਗਏ। ਉਹਦੇ ਬਾਅਦ ਜਿਹੜਾ ਰਾਤ ਨੂੰ ਹੀ ਸਰਚ ਅਭਿਆਨ ਚਲਾਇਆ ਗਿਆ ਸੀ। ਉੱਥੇ ਹੀ ਸਾਡੇ ਸੀਨੀਅਰ ਮਜ਼ਬੂਤ ਹੈ ਸੀਨੀਅਰ ਹੈ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ। ਸਰ, ਰਾਤ ਨੂੰ ਕਿੱਦਾਂ ਸੰਦਿਗਧ ਵਿਅਕਤੀ ਗਏ, ਕੀ ਕਹਿਣਾ?
ਰਾਤ ਕੱਲ੍ਹ ਵੀ ਰਾਤੀ ਸ਼ੱਕੀ ਵਿਅਕਤੀ ਦੋ ਵੇਖੇ ਗਏ ਆ ਪਬਲਿਕ ਦੁਆਰਾ, ਔਰ ਉਹਨਾਂ ਦੱਸਣ ਤੇ ਦੱਸਿਆ ਵੀ ਦੱਸਿਆ ਗਿਆ। ਉਹਦੇ ਸਬੰਧ 'ਚ ਜਿਹੜੀਆਂ ਸਰਚ ਪਾਰਟੀਆਂ ਵੱਖ-ਵੱਖ ਬਣ ਕੇ ਤਕਰੀਬਨ ਦਸ ਸਰਚ ਪਾਰਟੀਆਂ ਨੇ ਜਿਹੜੇ ਅੱਜ ਮੈਂ ਬਾਰਡਰ ਸਾਡਾ ਇੰਟਰਨੈਸ਼ਨਲ ਬਾਰਡਰ ਔਰ ਆਪਣਾ ਇੰਟਰ ਸਟੇਟ ਬਾਰਡਰ ਲੱਗ ਰਿਹਾ ਜੰਮੂ ਕਸ਼ਮੀਰ ਨਾਲ, ਸਾਡੀ ਸਰਚ ਕੀਤੀ ਜਾ ਰਹੀ ਹੈ।
ਸਰ, ਜਿਹੜੇ ਪਰਸੋਂ ਦੇਖੇ ਗਏ ਸੀ, ਕਿਆ ਲੱਗਦਾ ਉਹੀ ਹੈ ਜਾਂ ਹੋਰ ਕੋਈ?
ਬਿਲਕੁਲ ਜੀ, ਸਾਨੂੰ ਤਾਂ ਪੂਰਾ ਸ਼ੱਕ ਉਹੀ ਵਿਅਕਤੀ ਨੇ।
ਸਰ, ਕਿੰਨੀਆਂ ਪਾਰਟੀਆਂ?
ਅੱਜ ਅੱਜ ਦਸ ਸਰਚਿੰਗ ਪਾਰਟੀਆਂ ਨੇ ਤੇ ਸੋਲਾਂ ਨਾਕੇ ਲੱਗੇ ਨੇ ਸਪੈਸ਼ਲ ਚੈਕਿੰਗ ਵਾਸਤੇ।
ਸਰ, ਜਿੱਦਾਂ ਦੇਖਦਾ ਇੰਟਰਸਟੇਟ ਨਾਕੇ ਕਾਫੀ ਲੱਗਦੇ ਆ, ਉੱਥੇ ਕੀ ਇੰਤਜ਼ਾਮ ਕੀਤੇ ਗਏ?
ਉੱਥੇ ਫੋਰਸ ਵਧਾਈ ਗਈ ਹੈ। ਉਹ ਆਲਰੇਡੀ ਪੱਕੇ ਨਾਕੇ ਸਾਡੇ ਚੱਲ ਰਹੇ ਆ ਜਿਹੜੇ ਚੌਵੀ ਆਵਰ ਚੱਲਦੇ, ਉਹਨਾਂ ਦੇ ਫੋਰਸ ਵਧਾਈ ਗਈ ਹੈ ਤਾਂ ਕਿ ਚੈਕਿੰਗ ਜਿਹੜੀ ਪ੍ਰੋਪਰ ਹੋ ਸਕੇ।
ਦੇਖਦੇ ਪਏ ਹੋ ਕਿ ਉਹਨਾਂ ਨੇ ਦੱਸਿਆ ਕਿ ਕਾਫੀ ਜਗ੍ਹਾ ਤੇ ਨਾਕੇ ਦੇ ਸੁਰੱਖਿਆ ਬਲ ਵੀ ਵਧਾਏ ਗਏ ਆ ਔਰ ਅਲੱਗ-ਅਲੱਗ ਜਗ੍ਹਾ ਤੇ ਸਰਚ ਵੀ ਕੀਤੀ ਜਾ ਰਹੀ ਹੈ। ਇਦਾਂ ਹੀ ਇੰਡੀਆ ਨਿਊਜ਼ ਦੇ ਮਾਧਿਅਮ ਨਾਲ ਤੁਹਾਨੂੰ ਨਵੀਆਂ ਤਸਵੀਰਾਂ ਦਿਖਾਈ ਜਾਣਗੀਆਂ।